ਜੀ, ਜੀ।
ਆਰਮੀ ਦੀਆਂ, ਉਹਦੇ ਬਾਰੇ ਥੋੜ੍ਹੀ ਜਾਣਕਾਰੀ।
ਅਸੀਂ ਸੰਗਮ ਮੈਰਿਜ ਪੈਲਸ ਗੁਥਮੜਾ ਵਿਖੇ ਖੜ੍ਹੇ ਹਾਂ। ਇੱਥੇ ਆਰਮੀ ਦੀਆਂ ਆਪਣੇ ਇਲਾਕੇ ਦੀ ਸੇਵਾ ਵਾਸਤੇ ਗੱਡੀਆਂ ਪਹੁੰਚੀਆਂ ਨੇ। ਮਤਲਬ ਜਿਵੇਂ ਮੈਡੀਕਲ ਫੈਸਿਲਿਟੀ, ਬੋਟ ਵਗੈਰਾ ਸਾਰਾ ਕੁਛ ਇਹਨਾਂ ਦੇ ਕੋਲ ਮੌਜੂਦ ਆ। ਕਿਸੇ ਵੀ ਸਾਡੇ ਇਲਾਕੇ ਦੇ ਭੈਣ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਇੱਥੇ ਕਨਫਰਮ ਕਰ ਸਕਦਾ। ਵੀਰ ਜੀ ਆਪਣੇ ਖੜ੍ਹੇ ਨੇ, ਸਰਨਾ ਵੀਰ ਜੀ, ਜਿਹੜੇ ਇੱਥੋਂ ਦੇ ਮਾਲਕ ਨੇ ਸੰਗਮ ਮੈਰਿਜ ਪੈਲਸ ਦੇ। ਇਹਨਾਂ ਨਾਲ ਰਾਬਤਾ ਕਾਇਮ ਕਰਕੇ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਇੱਥੋਂ ਲੈ ਸਕਦੇ, ਕਿਉਂਕਿ ਮੈਡੀਕਲ ਸਹੂਲਤਾਂ, ਮਤਲਬ ਕਿਸੇ ਵੀ ਤਰ੍ਹਾਂ ਦੇ ਪਾਣੀ ਦੇ ਵਿੱਚ ਜਿਵੇਂ ਹਾਲਾਤ ਬਣੇ ਨੇ, ਪਰਮਾਤਮਾ ਕਰੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਕਿਉਂਕਿ ਮਾਝੇ ਦੇ ਵਿੱਚ ਕਾਫੀ ਨੁਕਸਾਨ ਹੋਇਆ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਪਰਮਾਤਮਾ ਇਸ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ। ਪਰ ਫਿਰ ਵੀ ਜੇ ਕਿਸੇ ਭੈਣ ਭਰਾ ਨੂੰ ਕਿਸੇ ਵੀ ਤਰ੍ਹਾਂ ਦੇ ਸਾਡੇ ਇਲਾਕਾ ਨਿਵਾਸੀ ਨੂੰ ਦਿੱਕਤ ਆਉਂਦੀ ਆ ਤੇ ਸੰਗਮ ਮੈਰਿਜ ਪੈਲਸ ਵਿੱਚ ਆਰਮੀ ਵੱਲੋਂ ਆਪਣੇ ਇੰਡੀਅਨ ਆਰਮੀ ਦੀਆਂ ਗੱਡੀਆਂ ਇੱਥੇ ਮੌਜੂਦ ਨੇ। ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹੂਲਤ, ਬੋਟ ਵਗੈਰਾ, ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ ਤੇ ਇੱਥੇ ਰਾਬਤਾ ਕਾਇਮ ਵੀਰ ਜੀ ਸਰਨਾ ਜੀ ਨਾਲ, ਮੈਰਿਜ ਪੈਲਸ ਵਾਲਿਆਂ ਨਾਲ ਕਰ ਸਕਦੇ ਹਨ।